ਉਨਾ ਪੈਕੇਟ ਦੇ ਕੈਡਰ ਕੈਂਪ ਵੱਲੋਂ ਅੱਜ ਗੁਰਦਾਸਪੁਰ ਵਿੱਚ SCBC ਅਧਿਆਪਕ ਅਤੇ ਮੁਲਾਜ਼ਮ ਜੂਨੀਅਨ ਗੁਰਦਾਸਪੁਰ ਵੱਲੋਂ ਸੂਬਾ ਪੱਧਰੀ ਮੀਟਿੰਗ ਕੀਤੀ ਗਈ ਜਿਸ ਵਿੱਚ ਉਹਨਾਂ ਨੇ ਪੰਜਾਬ ਭਰ ਦੇ ਮਸਲਿਆਂ ਉੱਤੇ ਵਿਚਾਰ ਚਰਚਾ ਕੀਤੀ ਅਤੇ ਇਸ ਕੈਂਡਰ ਕੈਂਪ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਯੂਨੀਅਨ ਦੇ ਆਗੂਆਂ ਨੇ ਹਿੱਸਾ ਲਿਆ ਇਸ ਮੌਕੇ ਤੇ ਉਹਨਾਂ ਨੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਅਤੇ ਸਮਾਜ ਦੇ ਪੱਕੇ ਦੇ ਮਾਮਲਿਆਂ ਉੱਪਰ ਵਿਚਾਰ ਚਰਚਾ ਕੀਤੀ ਮੈਂ ਕ੍ਰਿਸ਼ਨ ਸਿੰਘ ਦੁੱਗਾ ਸੂਬਾ ਪ੍ਰਧਾਨ ਐਸਬੀਸੀਏ ਦੇ ਅਫਕ ਜੁਨੇ ਨ ਪੰਜਾਬ ਮੈਂ ਸਭ ਤੋਂ ਪਹਿਲਾਂ ਤਾਂ ਗੁਰਦਾਸਪੁਰ ਜ਼ਿਲ੍ਹੇ ਦੀ ਸਮੁੱਚੀ ਟੀਮ ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਿੰਦਰ ਸਿੰਘ ਜੀ ਗੁਰਦਾਸਪੁਰ ਚੀਫ ਆਰਗੇਨਾਈਜ਼ਰ ਇਸ ਜ਼ਿਲ੍ਹੇ ਦੇ ਪ੍ਰਧਾਨ ਅਰਸ਼ਪਾਲ ਸਿੰਘ ਜੀ ਭੁੰਬਲੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਬਤਾਈ ਦੇਣਾ ਚਾਹੁੰਨਾ ਨੇ ਕਿਉਂਕਿ ਉਹਨਾਂ ਨੇ ਅੱਜ ਸਾਡੇ ਲੋੜੀਂਦੇ ਭੱਖਦੇ ਮਸਲਿਆਂ ਦੇ ਉੱਤੇ ਵਿਚਾਰ ਕਰਨ ਲਈ ਇੱਕ ਸੈਡਰ ਕੈਂਪ ਰੱਖਿਆ ਹੈ ਇਸ ਸੈਡਰ ਕੈਂਪ ਦੇ ਵਿੱਚ ਅਸੀਂ ਮੁਲਾਜ਼ਮ ਮਸਲਿਆਂ ਦੇ ਨਾਲ-ਨਾਲ ਸਮਾਜਿਕ ਮੁੱਦਿਆਂ ਤੇ ਵੀ ਗੱਲ ਕਰਨੀ ਹੈ ਮੁਲਾਜ਼ਮ ਮੰਗਾ ਦੇ ਵਿੱਚੋਂ ਮਸਲਿਆਂ ਦੇ ਵਿੱਚੋਂ ਸਭ ਤੋਂ ਜਿਹੜਾ ਭੱਖਦਾ ਮਸਲਾ ਹੈ ਉਹ ਹੈ ਰੱਖਮਕਰਨ ਨੀਤੀ ਤੇ ਸਨਾਰਤਾ ਸੂਚੀਆਂ ਜੰਜੋਆ ਜੱਜਮੈਂਟ ਆਰ ਕੇ ਸਬਰਵਾਲ ਕੇਸ ਇਹਦੇ ਬਾਰੇ ਅਸੀਂ ਪੂਰੀ ਵਿਚਾਰ ਚਰਚਾ ਕਰਕੇ ਸਾਡੇ ਅਧਿਆਪਕ ਵਰਗ ਨੂੰ ਜਾਗਰੂਕ ਕਰਾਂਗੇ ਕਿ ਅਸੀਂ ਆਪਣੇ ਹੱਕ ਕਿਵੇਂ ਸੁਰੱਖਿਅਤ ਰੱਖ ਸਕਦੇ ਹਾਂ ਤੇ ਇਸ ਦੇ ਨਾਲ ਇਹ ਰਾਜਨੀਤਿਕ ਤੌਰ ਤੇ ਸੁਚੇਤ ਕਰਨ ਦੇ ਲਈ ਜੋ ਪੂਨਾ ਪੈਕਟ ਬਾਬਾ ਸਾਹਿਬ ਨੂੰ ਮਜਬੂਰੀ ਬਸ ਕਰਨਾ ਪਿਆ ਸੀ ਉਸ ਮਸਲੇ ਤੇ ਵੀ ਅਸੀਂ ਵਿਸਥਾਰਤ ਚਰਚਾ ਕਰਾਂਗੇ ਇਹਦੇ ਨਾਲ ਨਾਲ ਵਿਦਿਆਰਥੀਆਂ ਦੇ ਤੇ ਸਮਾਜ ਦੇ ਮਸਲਿਆਂ ਦੀ ਗੱਲ ਵੀ ਅੱਜ ਅਸੀਂ ਕਰਨੀ ਹੈ ਇਹ ਭਾਵੇਂ ਅਰੇਂਜ ਤਾਂ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਹੀ ਕੀਤਾ ਗਿਆ ਪਰੰਤੂ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਸਮੁੱਚੇ ਜ਼ਿਲ੍ਹਿਆਂ ਦੀਆਂ ਟੀਮਾਂ ਨੇ ਜਿਹੜੀਆਂ ਜ਼ਿਲ੍ਹਾ ਪ੍ਰਧਾਨ ਜਨਰਲ ਸਕੱਤਰ ਆਪਣੀ ਟੀਮ ਦੇ ਨਾਲ ਇਸ ਕੈਡਰ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ ਇਸ ਕਰਕੇ ਇਹ ਉਪਰਾਲਾ ਜਿਹੜਾ ਹੈ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਹੀ ਹੈ ਪਰੰਤੂ ਸਾਰੇ ਪੰਜਾਬ ਤੋਂ ਸਾਡੇ ਸਾਥੀ ਪਹੁੰਚੇ ਹੋਏ ਨੇ ਮੇਰੇ ਨਾਲ ਗੁਲਦੀਸ਼ ਸਿੰਘ ਸਲਣਾ ਤਾਂ ਆਪਕਾ ਸੁਭਾ ਪਰਧਨ ਐ ਸੀ ਵੀ ਸੀ ਦੇ ਆਪ ਜੀ ਨੇ ਪੰਜਾਬ ਭਾਮ ਸੇਫ ਆਗੂ ਪੰਜਾਬ ਅ ਅੱਜ ਸਾਡੇ ਜਿਹੜਾ ਕਿਡਰ ਕੈਂਪ ਹੈ ਪੂਨਾ ਪੈਕਟ ਦੇ ਸੰਬੰਧ ਦੇ ਵਿੱਚ ਗੁਰਦਾਸਪੁਰ ਦੀ ਸਮੁੱਚੀ ਟੀਮ ਮਾਣਯੋਗ ਪ੍ਰਮੇਂਦਰ ਸਿੰਘ ਜੀ ਗੁਰਦਾਸਪੁਰ ਜਿਹਨੇ ਸਾਡੇ ਥੀਪ ਆਰਗੇਨਾਈਜ਼ਰ ਨੇ ਸਟੇਟ ਦੇ ਰਿਸਪਾਲ ਭੂਬਲੀ ਜੀ ਜ਼ਿਲ੍ਹਾ ਪ੍ਰਧਾਨ ਪਵਨ ਕੁਮਾਰ ਜੀ ਜਿਹੜੇ ਸਾਡੇ ਸਾਥੀ ਬੈਠੇ ਆ ਜਨ ਸਕੱਤਰ ਨੇ ਔਰ ਇਹਨਾਂ ਦੀ ਸਮੁੱਚੀ ਟੀਮ ਇਨਾ ਸਾਰਿਆਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਮੁਲਾਜ਼ਮ ਮੁੱਦਿਆਂ ਦੇ ਉੱਤੇ ਲੈ ਕੇ ਉਹਨਾਂ ਦੀਆਂ ਭਾਰਤੀਆਂ ਦੇ ਸਬੰਧ ਦੇ ਵਿੱਚ ਲੈ ਕੇ ਵੈਕ ਲੋਗ ਦੇ ਸਬੰਧ ਦੇ ਵਿੱਚ ਲੈ ਕੇ ਰੱਖਮਕਰਨ ਦੇ ਨੁਕਤੇ ਨੂੰ ਲੈ ਕੇ ਜਿਹੜਾ ਕੈਡਰ ਕੈਂਪ ਆ ਉਹ ਇਹਨਾਂ ਸਮੂਚੀ ਟੀਮ ਵੱਲੋਂ ਅਰੇਂਜ ਕੀਤਾ ਗਿਆ ਜਿਦੇ ਵਿੱਚ ਸਾਡੀ ਲੀਡਰਸ਼ਿਪ ਵੱਖ-ਵੱਖ ਜ਼ਿਲ੍ਹਿਆਂ ਚੋਂ ਜ਼ਰੂਰ ਆਈ ਹੈ ਪਠਾਨਕੋਟ ਦੇ ਸਾਥੀ ਵੀ ਆਏ ਆ ਔਰ ਇਸ ਸਬੰਧ ਦੇ ਵਿੱਚ ਅੱਜ ਉਹਨਾ ਪੈਕੇਟ ਆ ਜਿਹੜਾ ਉਹ ਮਜਬੂਰੀ ਵਾਸ ਕੀਤਾ ਗਿਆ ਸਮਝੌਤਾ ਕਿਉਂ ਕਰਨਾ ਪਿਆ ਇਸ ਮੁੱਦੇ ਦੇ ਉੱਤੇ ਜਿਹੜੀ ਚਰਚਾ ਹੈ ਉਹ ਅਸੀਂ ਕਰਾਂਗੇ ਔਰ ਸਾਥਿਆ ਨੂੰ ਅਵੇਅਰ ਕਰਾਂਗੇ ਔਰ ਉਹਦੇ ਨਾਲ ਦੀ ਨਾਲ ਪੰਜਾਬ ਦੇ ਜਿਹੜੇ ਅੱਜ ਦੇ ਭਖਤੇ ਮਸਲੇ ਆ ਭਾਵੇਂ ਉਹ ਹੜਾਂ ਦਾ ਵੀ ਮਸਲਾ ਹੋਵੇ ਕਿਉਂ ਨਾ ਹੋਵੇ ਭਾਵੇਂ ਉਹ ਬੇਰੁਜ਼ਗਾਰ ਬੱਚਿਆਂ ਦਾ ਮਸਲਾ ਕਿਉਂ ਨਾ ਹੋਵੇ ਭਾਵੇਂ ਉਹਨਾਂ ਦੇ ਵਜੀਫਿਆਂ ਦਾ ਮਸਲਾ ਕਿਉਂ ਨਾ ਹੋਵੇ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਵੀ ਜਿਹੜੀ ਚਰਚਾ ਹੈ ਉਹ ਅੱਜ ਅਸੀਂ ਲੋਕਾਂ ਦੇ ਧਿਆਨ ਦੇ ਵਿੱਚ ਲੋਕ ਹਿੱਤ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਅੱਜ ਦਾ ਜਿਹੜੀ ਚਰਚਾ ਸਾਰੀ ਕਰਾਂਗੇ ਔਰ ਮੈਂ ਬੇਨਤੀ ਕਰੂੰਗਾ ਕਿ ਇਦਾਂ ਦੇ ਕੇਡਰ ਕੈਂਪ ਜਿਹੜੇ ਉਹ ਸਾਰੇ ਸਾਰੇ ਜ਼ਿਲ੍ਹਿਆਂ ਦੀ ਟੀਮਾਂ ਨੂੰ ਅਰੇਂਜ ਕਰਨੇ ਚਾਹੀਦੇ ਆ ਸਾਰੇ ਤਾਂ ਕਿ ਹਰ ਮੁਲਾਜ਼ਮ ਨੂੰ ਇਸ ਜਿਹੜੇ ਅੱਜ ਦੇ ਭਖ ਜਾ ਜੋ ਸਾਡੇ ਹਿੱਤ ਹੈ ਸਾਡੇ ਰਖਮ ਕਰਨ ਦੇ ਹਿੱਤ ਹੈ ਉਹਨਾਂ ਦੇ ਸਬੰਧ ਦੇ ਵਿੱਚ ਪੂਰੀ ਜਾਣਕਾਰੀ ਜਿਹੜੀ ਉਹ ਮਿਲੇ ਕਿਉਂ ਕਿਵੇਂ ਅਤੇ ਕਦੋਂ ਇਹ ਸਾਰੀ ਤੇ ਚਰਚਾ ਕਰਾਂਗੇ ਇਹਦੇ ਉੱਤੇ ਜਾਣਕਾਰੀ ਲੈਣ ਲਈ ਇਹ ਵੱਡਾ ਉਪਰਾਲਾ ਸਾਥੀਆਂ ਨੇ ਕੀਤਾ ਇਹਨਾਂ ਦਾ ਧੰਨਵਾਦ ਜੈ ਭੀਮ ਜੈ ਭਾਰਤ ਵਰਜ ਖਾਲਸਾ ਵਰਜ ਫਤ ਮੈਂ ਪਵਨ ਕੁਮਾਰ ਜ਼ਿਲ੍ਹਾ ਪ੍ਰਸ਼ਾਸਕਟਰ ਅੱਜ ਦੇ ਸੈਂਪ ਦੀ ਸਮੁੱਚੀ ਸਾਡੀ ਲੀਡਰਸ਼ਿਪ ਜਿਹੜੀ ਪੰਜਾਬ ਤੋਂ ਪਹੁੰਚੀ ਆ ਵੱਖ-ਵੱਖ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਆਪਣੇ ਜ਼ਿਲ੍ਹੇ ਦੀ ਸਾਡੀ ਡਿਸਟ੍ਰਿਕਟ ਬਾਡੀ ਦੇ ਸਾਡੇ ਨਮਾਇੰਦੇ ਬਲਾਕਾਂ ਦੇ ਪ੍ਰਧਾਨ ਉਹਨਾਂ ਨੇ ਬਹੁਤ ਵੱਡੇ ਲੈਵਲ ਤੇ ਇਹ ਮਿਹਨਤ ਕਰਕੇ ਤੇ ਹਰ ਥਾਂ ਤੋਂ ਜਿਹੜਾ ਉਹ ਟੀਚਰ ਬਾਹਰ ਆਏ ਨੇ ਸੋ ਮੈਂ ਸਾਰਿਆਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆਪਾਂ ਸਾਨੂੰ ਕੀਮਤੀ ਸਮਾਂ ਦਿੱਤਾ ਸਾਡੇ ਕੋ ਪ੍ਰਵਿੰਦਰ ਬਾਅਦਤੀ ਜੀ ਜਿਹੜੇ ਕਿ ਅੱਜ ਸਪੈਸ਼ਲ ਸਾਡਾ ਬੈਕਲੌਗ ਜਾਂ ਰੋਸਟਰ ਰੁਕਤੇ ਦੇ ਬਾਰੇ ਗੱਲ ਕਰਨਗੇ ਸਾਡੇ ਪੰਜਾਬ ਪ੍ਰਧਾਨ ਜੀ ਉਹਨਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੇ ਸਮਾਜ ਲੋਕ ਸਮਾਜ ਦੇ ਲਈ ਲੋਕਾਂ ਉਹ ਸੈੱਡ ਕਰ ਰਿਹਾ ਸੋ ਉਹਨਾਂ ਨੂੰ ਮੁੱਖ ਰੱਖ ਕੇ ਅੱਜ ਦਾ ਕਿਡਰ ਕੈਂਪ ਲਗਾਇਆ ਜਾਂਦਾ ਮੇਨ ਇਸ਼ੂ ਸਾਡੇ ਜਿਹੜੇ ਸਾਡੀ ਰੋਸਟਰ ਪਾਲਿਸੀ ਹੈਗੀ ਆ ਉਹਦੇ ਬਹੁਤ ਸਾਰੀਆਂ ਪ੍ਰੋਮੋਸ਼ਨਲ ਜਿਹੜਾ ਬੈਕਲੌਗ ਬਹੁਤ ਲੰਮੇ ਸਮੇਂ ਤੋਂ ਜਿਹੜਾ ਸਰਕਾਰ ਤੋਂ ਭੱਦੇ ਨਹੀਂ ਆ ਰਹੀ ਔਰ ਉਹਨੂੰ ਮੁੱਖ ਰੱਖ ਕੇ ਜਿਹੜਾ ਕਿਡਰ ਕੈਂਪ ਪਲਾਨ ਕੀਤਾ ਵੀ ਹਰ ਇੱਕ ਅਧਿਆਪਕ ਨੂੰ ਆਪਣੇ ਬਾਰੇ ਜਾਂ ਸਾਡੀ ਜਿਹੜੀ ਰੋਸਟਰ ਪੁਆਇੰਟ ਕਿਡਰਟ ਪੁਆਇੰਟ ਨੇ ਉਹਦੇ ਬਾਰੇ ਪੂਰੀ ਜਾਣਕਾਰੀ ਹੋਵੇ ਅੱਜ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਜਿਹੜੀ ਸਟੇਟ ਬੋਡੀ ਆ ਉਹ ਆਏ ਨੇ ਸਾਡੇ ਜ਼ਿਲ੍ਹੇ ਨੇ ਪੂਰੇ ਅਧਿਆਪਕਾਂ ਦੇ ਨਾਲ ਸਾਡੇ EMPLOYEES ਜਿਹੜੇ ਆ ਉਹ ਇਸ ਕਿਡਰ ਕੈਂਪ ਤੇ ਪਹੁੰਚੇ ਨੇ ਸੋ ਮੈਂ ਉਹਨਾਂ ਦਾ ਵੀ